ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ? ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸ਼ਾਮ ਦਾ ਹੋ ਗਿਆ, 4, 4:15 ਹੋ ਗਏ ਆ।
ਤੇ ਸ਼ਹਿਰ ਸਭ ਤੋਂ ਪਹਿਲਾਂ ਸੌਰੀ ਮਨਪ੍ਰੀਤ ਭੈਣ ਦਾ ਨਾ ਬਹੁਤ ਮੈਸੇਜ ਆਏ ਸੀਗੇ ਵੀ ਜਿੱਦਣ ਸ਼ਹਿਰ ਆਏ ਮੈਨੂੰ ਜ਼ਰੂਰ ਦੱਸਿਓ।
ਆਪਾਂ ਗਏ ਸੀ ਅੱਜ ਸ਼ਾਪਿੰਗ ਕਰਨ। ਹਾਂ,
ਸੌਰੀ ਨਹੀਂ ਦੱਸ ਸਕੇ ਕਿਉਂਕਿ ਸਾਨੂੰ ਆਪ ਨੂੰ ਨਹੀਂ ਪਤਾ ਹੁੰਦਾ ਵੀ ਅਸੀਂ ਕਦੋਂ ਆਉਣਾ ਹੁੰਦਾ।
ਹਾਂ, ਬੁਟੀਕ ਤੋਂ ਛੁੱਟੀ ਦਾ ਹੀ ਸੀ ਵੀ ਸਰਬਜੀਤ ਨੂੰ ਛੁੱਟੀ ਹੋਊਗੀ ਤਾਂ ਤਾਂ ਜਾਵਾਂਗੇ,
ਹੂੰ।
ਉਹਨੇ ਲਾਂਭਾ ਦੇਣਾ।
ਤੇ ਇਸੇ ਲਈ ਵੀ ਨਹੀਂ ਦੱਸਿਆ ਗਿਆ,
ਤਾਂ ਹੀ ਮੈਂ ਕਹਤਾ ਸੌਰੀ, ਸਭ ਤੋਂ ਪਹਿਲਾਂ ਸੌਰੀ, ਆਏ ਸੀ ਪਰ ਦੱਸਿਆ ਨਹੀਂ ਗਿਆ।
ਕਿਉਂਕਿ ਉਹ ਜ਼ਿਆਦਾਤਰ ਮੈਸੇਜ ਕਰਦੇ ਸੀ ਵੀ ਸਾਨੂੰ ਦੱਸਿਓ ਜਿਸ ਦਿਨ ਤੁਸੀਂ ਫਿਰੋਜ਼ਪੁਰ ਆਏ, ਸਾਨੂੰ ਜ਼ਰੂਰ ਦੱਸਿਓ ਜਿਸ ਦਿਨ ਤੁਸੀਂ ਫਿਰੋਜ਼ਪੁਰ ਆਏ, ਤੇ ਨਹੀਂ ਦੱਸਿਆ ਗਿਆ।
ਜ਼ਰੂਰ ਦੱਸਿਓ ਜਦੋਂ ਤੁਸੀਂ ਆਏ।
ਚੱਲ ਕੋਈ ਨਹੀਂ, ਜਿਸ ਦਿਨ ਫੇਰ ਆਏ ਦੱਸ ਕੇ ਆਵਾਂਗੇ।
ਹਾਂ, ਫੇਰ ਸਹੀ, ਫੇਰ ਸਹੀ ਕਿਤੇ।
ਕਈ ਵਾਰੀ ਐਂ ਹੁੰਦਾ ਵੀ ਪਤਾ ਹੀ ਨਹੀਂ ਹੁੰਦਾ ਜਾਣਾ ਕਿ ਨਹੀਂ ਜਾਣਾਗਾ, ਹਨਾ।
ਹਾਂ, ਅੱਜ ਸਾਨੂੰ ਖੁਦ ਨੂੰ ਨਹੀਂ ਸੀ ਪਤਾ, ਬਾਕੀ ਸਿਰ ਅਸੀਂ ਘਰੋਂ ਲੇਟ ਗਏ ਗਾ, ਫਿਰ ਸਾਨੂੰ ਬੱਸ ਨਹੀਂ ਮਿਲੀ।
ਹਾਂ,
ਅੱਜ ਤਾਂ ਅਸੀਂ ਖੱਜਲ ਖਰਾਬ ਹੋ ਕੇ ਆਈਆਂ।
ਸਹੀ ਗੱਲ ਹੈ, ਖੱਜਲ ਖੁਆਰੀ ਵੀ ਕਾਫੀ ਜ਼ਿਆਦਾ ਹੋਈ ਅੱਜ ਸਾਡੇ ਨਾਲ।
ਤੇ ਚਲੋ ਅੱਜ ਆਪਾਂ ਥੋੜੀ ਜਿਹੀ ਕੀਤੀ ਸ਼ਾਪਿੰਗ, ਪਰ ਇਹ ਆਪਾਂ ਉਹਨਾਂ ਪੈਸਿਆਂ ਚੋਂ ਨਹੀਂ ਕੀਤੀ।
ਹਾਂ, ਪੇਮੈਂਟ ਵਾਲੇ ਜਿਹੜੇ ਪੈਸੇ ਉਹਨਾਂ ਦੇ ਕੱਪੜੇ ਅਸੀਂ ਨਹੀਂ ਖਰੀਦੇ, ਇਹ ਤਾਂ ਅਸੀਂ ਖੁਦ ਦੀ ਆਪਦੀ ਮਿਹਨਤ ਕਰਦੇ ਹਾਂ ਤੇ ਮਿਹਨਤ ਨਾਲ ਆਪਦੀ ਨਾਲ ਬਣਾਉਂਦੇ ਹਾਂ।
ਉਹਨਾਂ ਦੀ ਤਾਂ ਆਪਾਂ ਅਲੱਗ ਸ਼ਾਪਿੰਗ ਕਰਾਂਗੇ। ਹਾਂ, ਚਲੋ ਆਪਾਂ ਹੁਣ ਨਾਲ ਤੁਹਾਨੂੰ ਦਿਖਾਉਣੇ ਕੱਪੜੇ, ਨਾਲੇ ਮੰਮੀ ਨੂੰ।
ਨਾਲੇ ਮੰਮੀ ਨੂੰ, ਕਿਉਂਕਿ ਅਸੀਂ ਹੁਣੇ ਹੀ ਆਈਆਂ ਬਾਜ਼ਾਰੋਂ, ਬਸ ਆ ਕੇ ਚਾਹ ਪਾਣੀ ਪੀਤਾ ਹਜੇ।
ਮੰਮੀ ਘਰੇ ਸੀਗੇ, ਹੁਣੇ ਆਏ ਸੀਗੇ, ਤੇ ਫਿਰ ਆਪਾਂ ਨਾਲ ਨਾਲ ਮੰਮੀ ਨੂੰ ਵੀ ਵਿਖਾ ਦਿੰਨੇ ਆ, ਨਾਲ ਨਾਲ ਤੁਹਾਨੂੰ ਵੀ ਵਿਖਾ ਦਿੰਨੇ ਆ ਸਾਰਿਆਂ ਨੂੰ ਵੀ ਆਪਾਂ ਕੀ ਲਿਆਏ ਆ। ਤੇ ਆਪਾਂ ਮੋਟੇ ਕੱਪੜਿਆਂ ਦੀ ਸ਼ਾਪਿੰਗ ਕੀਤੀ ਆ ਤੇ ਅਸੀਂ ਜ਼ਿਆਦਾਤਰ ਸ਼ਾਪਿੰਗ,
ਸਾਨੂੰ ਐ ਸੀ ਵੀ ਸੀਜ਼ਨ ਥੋੜਾ ਜਿਹਾ ਆਫ ਹੋ ਗਿਆ।
ਉਹੀ ਮੈਂ ਕਹਿਣ ਲੱਗੀ ਸੀ, ਅਸੀਂ ਸ਼ਾਪਿੰਗ ਉਦੋਂ ਕਰਦੇ ਹੁੰਨੇ ਜਦੋਂ ਥੋੜਾ ਜਿਹਾ ਕੱਪੜਾ ਸਸਤਾ ਹੋ ਜੇ।
ਹਾਂ, ਸਸਤਾ ਸੀਜ਼ਨ ਆਫ ਹੋ ਗਿਆ, ਚੱਲ ਅਗਲੀ ਵਾਰ ਨੂੰ ਕੰਮ ਆ ਜਾਂਦੇ ਆ ਨਾ ਕੱਪੜੇ ਖਰੀਦੇ ਹੋਣ ਤਾਂ।
ਹਾਂ, ਅਸੀਂ ਜਾਇਆ ਨਹੀਂ ਜਾਂਦਾ।
ਕਈ ਵਾਰੀ ਐ ਹੁੰਦਾ ਫਿਰ ਖਰੀਦਣ ਵੀ ਨਹੀਂ ਜਾਇਆ ਜਾਂਦਾ ਹੈਗਾ। ਹੁਣ ਵੀ ਸਾਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਵੀ ਅਸੀਂ ਜਾਣਾ ਜਾਣਾ ਤੇ ਪਰ ਨਹੀਂ ਜਾਇਆ ਜਾਂਦਾ ਹੈਗਾ, ਤਾਂ ਅਸੀਂ ਇਸੇ ਲਈ ਖਰੀਦ ਕੇ ਰੱਖ ਲਈਦੇ, ਚੱਲ ਖਰੀਦੇ ਹੋਣਗੇ ਤਾਂ ਸਿਲਾਈ ਹੋ ਜਾਣਗੇ,
ਇੱਕ ਹਾਂ, ਇੱਕ ਹੀ ਨਾ ਇਹ ਰੀਜ਼ਨ ਕਹਿਣ ਲੱਗੀ ਸੀ ਵੀ ਅਸੀਂ ਇਹ ਤਾਂ ਖਰੀਦਦੇ ਹੁੰਨੇ ਆ। ਹੁਣ ਜਿਵੇਂ ਆਪਾਂ ਹੁਣ ਖਰੀਦ ਲਏ ਆ, ਹੁਣ ਅਸੀਂ ਸਾਡਾ ਜਿਵੇਂ ਜਿਵੇਂ ਟਾਈਮ ਲੱਗਾ ਅਸੀਂ ਗਰਮੀ 'ਚ ਵੀ ਸਿਉਂ ਲਾਂਗੇ।
ਸਿਲਾਈ ਵੀ ਕਰ ਲਾਂਗੇ। ਹਾਂ, ਫਿਰ ਕਈ ਵਾਰ ਜੇ ਸਰਦੀਆਂ ਦੇ ਵਿੱਚ ਆਪਾਂ ਖਰੀਦਦੇ ਆ ਫਿਰ ਸਿਲਾਈ ਨਹੀਂ ਹੁੰਦੇਗੇ, ਸਿਲਾਈ ਵੱਲੋਂ ਰਹਿ ਜਾਂਦੇ ਆ ਫਿਰ।
ਹੂੰ। ਸਿਲਾਈ ਨਹੀਂ ਹੁੰਦੇ ਤੇ ਇੱਕ ਉਹੀ ਨਾ ਸਰਦੀਆਂ 'ਚ ਵਿਆਹਾਂ ਦਾ ਸੀਜ਼ਨ ਚੱਲ ਪੈਂਦਾ, ਸਿਲਾਈ ਵਾਲੇ ਕੱਪੜੇ ਬਾਹਰੋਂ ਹੀ ਬਹੁਤ ਆ ਜਾਂਦੇ ਆ, ਸੋ ਆਪਦੇ ਕੱਪੜਿਆਂ ਦਾ ਟਾਈਮ ਹੀ ਨਹੀਂ ਹੁੰਦਾ ਉਦੋਂ।
ਹਾਂ,
ਸੋ ਇਸੇ ਲਈ ਆਪਾਂ ਹੁਣ ਖਰੀਦੇ ਆ। ਸੋ ਸਾਰੇ ਭੈਣ ਭਰਾ ਜਿਹੜੇ ਵੀ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ
ਸਲਵਾਰ ਸਾਫ ਆ।
ਤਾਂ ਆਹ ਸਲਵਾਰ
ਕਰਿਆ ਕਰੋ। ਆ ਸਲਵਾਰ ਆ,
ਮੈਂ ਕਿਹਾ ਕਿਤੇ ਇੱਕੋ ਜਿਹੇ।
ਲਓ ਜੀ, ਇੱਕ ਸੂਟ ਆਪਾਂ ਲਿਆਂਦਾ, ਇਹ ਪਸ਼ਮੀਨੇ ਤੇ ਆ, ਵਿੱਚ ਥੋੜੀ ਥੋੜੀ ਇਹਦੇ ਸ਼ਿਮਰ ਵੀ ਆ, ਜ਼ਿਆਦੇ ਨਹੀਂ ਗੀ ਸ਼ਾਈਨਿੰਗ ਜ਼ਿਆਦੇ ਨਹੀਂ, ਕਈਆਂ ਦੇ ਵਿੱਚ ਜਿਵੇਂ ਬਹੁਤ
ਇਹ ਪਸ਼ਮੀਨੇ ਤੇ ਆ, ਸ਼ਿਮਰ ਆ, ਸ਼ਿਮਰ।
ਹਾਂ, ਹੈਗੀ ਹੈ
ਜ਼ਿਆਦੇ ਹੁੰਦੀ ਆ।
ਹਾਂ,
ਉਹ ਇੱਕ ਹੈਗੀ ਜਾ।
ਹਾਂ, ਇਹਦੇ ਵਿੱਚ ਪਰ ਥੋੜੀ ਥੋੜੀ ਆ।
ਸ਼ਿਮਰ, ਸ਼ਿਮਰ ਪਸ਼ਮੀਨੇ ਤੇ ਸੂਟ ਆ ਇਹ।
ਪਸ਼ਮੀਨਾ ਇਹ, ਆਹ ਇਹਦੀ ਸਲਵਾਰ ਆ ਤੇ ਆਹ ਪ੍ਰਿੰਟ ਵਾਲਾ ਜਿਹੜਾ ਇਹ ਕਮੀਜ਼ ਆ।
ਬਹੁਤ ਸੋਹਣਾ ਸਟੱਫ, ਬਹੁਤ ਸੋਹਣਾ ਸਟੱਫ, ਬਹੁਤ ਜ਼ਿਆਦਾ ਸੋਹਣਾ।
ਹਾਂ
ਸੋ ਇੱਕ ਸੂਟ ਆਪਾਂ ਇਹ ਲਿਆਏ ਆ, ਪਰ ਹਜੇ ਸਾਨੂੰ ਕੋਈ ਡਿਸਾਈਡ ਨਹੀਂ ਵੀ ਕਿਹੜਾ ਕਿਹਨੇ ਲਿਆ ਹਨਾ। ਜਿਵੇਂ ਜਿਵੇਂ ਸਾਨੂੰ ਲੱਗਾ ਅਸੀਂ ਸਿਉਂ ਲਾਂਗੇ।
ਹਾਂ, ਜਿਹੜਾ ਸੋਹਣਾ ਲੱਗੇ ਲੈ ਲਈਦਾ ਹੁੰਦਾ, ਫਿਰ ਘਰੇ ਅਸੀਂ ਉਸ ਹਿਸਾਬ ਨਾਲ ਸਿਲਾਈ ਕਰ ਲੈਂਦੇ ਆ।
ਅਸੀਂ ਦੇਖ ਲੈਂਦੀਆਂ ਹੁੰਦੀਆਂ ਵੀ ਫਿਰ ਕਿਹੜਾ ਕਿਹਨੇ ਲੈਣਾ, ਕਿਉਂਕਿ ਦੀਦੀ ਵੱਡੇ ਆ, ਉਹਨਾਂ ਨੂੰ ਹੁਣ ਵੀ ਜ਼ਿਆਦਾ ਜਗ੍ਹਾ ਤੇ ਦੁੱਖ ਸੁੱਖ 'ਚ ਵੀ ਜਾਣਾ ਪੈਂਦਾ।
ਦੁੱਖ ਸੁੱਖ 'ਚ ਵੀ ਜਾਣਾ ਪੈਂਦਾ, ਫਿਰ ਉਹ ਜਿਹਾ ਰੰਗ ਖਰੀਦਣਾ ਪੈਂਦਾ।
ਸੋ ਉਹ ਆਪਦੇ ਵਾਸਤੇ ਫਿਰ ਉਵੇਂ ਦਾ ਹੀ ਸੂਟ ਸਿਉਂਦੇ ਹੁੰਦੇ ਆ ਜਿਹੜਾ ਵੀ ਉਹਨਾਂ ਨੂੰ ਪੈ ਜਾਵੇ।
ਇਹ ਸਾਰੇ ਸਿੰਗਲ ਸਿੰਗਲ ਪੀਸ ਸੀ ਅੱਜ ਉਹਨਾਂ ਕੋਲੇ।
ਹਾਂ, ਜ਼ਿਆਦਾਤਰ ਹੁਣ ਪਤਾ ਕੀ ਹੈ, ਜਿਹੜਾ ਆਪਾਂ ਨੂੰ ਐ ਸੀ ਵੀ ਸੀਜ਼ਨ ਆਫ ਹੋ ਗਿਆ, ਪਰ ਹੁਣ ਦੁਕਾਨਾਂ ਤੇ ਜਿਹੜਾ ਗਰਮੀਆਂ ਵਾਲਾ ਕੱਪੜਾ ਉਹ ਫੇਰ ਆਉਣਾ ਸ਼ੁਰੂ ਹੋ ਗਿਆ।
ਆਹ ਸੂਟ ਵੀ ਸਿੰਗਲ ਪੀਸ ਸੀ, ਆਹ ਸੂਟ ਵੀ ਸਿੰਗਲ ਪੀਸ ਸੀ।
ਸਰਦੀਆਂ ਵਾਲੇ ਕੱਪੜੇ ਜਿਹੜੇ ਬਹੁਤ ਥੋੜੇ ਰਹਿ ਗਏ ਆ ਹੁਣ ਤਾਂ ਦੁਕਾਨਾਂ ਤੇ।
ਹਾਂ, ਇਹ ਵੀ ਪਸ਼ਮੀਨੇ ਚ ਸੂਟ ਇਹ ਵੀ ਬਹੁਤ ਸੋਹਣਾ।
ਇਹਦਾ ਵੀ ਸਾਫ ਆ ਸਗੋਂ।
ਹਾਂ, ਸੈਲਫ ਪ੍ਰਿੰਟ ਦੀ ਆ।
ਹਾਂ, ਇਹ ਇੱਕ ਸੂਟ ਆਪਣਾ ਇੱਕ ਹੀ ਸੀ, ਇਹ ਇੱਕ ਹੀ ਉਹ ਸੀਗਾ, ਇੱਕ ਹੀ ਸੀ, ਇੱਕ ਇੱਕ ਹੀ ਰਹਿ ਗਏ ਸੀ ਜ਼ਿਆਦਾਤਰ ਇਹ।
ਇੱਕ ਇੱਕ ਹੀ ਸੀਗਾ ਮੰਮੀ ਇਹ
ਇਹਦੇ ਨਾਲ ਵੀ ਆਹ ਵਾਲੀ ਸਲਵਾਰ ਆ।
ਇਹ ਵੀ ਚਮਕ ਹੈ
ਸੈਲਫ।
ਨਹੀਂ,
ਵਿੱਚ,
ਨਹੀਂ ਨਹੀਂ,
ਚਮਕ ਵਾਲਾ ਨਹੀਂ ਇਹ।
ਇਹਦੇ ਚ ਹੈ ਨਹੀਂ।
ਇਹ ਸੈਲਫ ਪ੍ਰਿੰਟ ਦੀ ਆ ਵੈਸੇ।
ਹਾਂ, ਇਹ ਬਿਨਾਂ ਸ਼ਿਮਰ ਤੋਂ ਹੀ ਆ।
ਉਹ ਵਿੱਚ ਛਾਪਾ ਜਿਹਾ ਲੱਗ।
ਹਾਂ, ਆ ਇਹਦੇ ਨਾਲ ਦਾ ਸੈਲਫ ਪ੍ਰਿੰਟ ਆ, ਥੋੜਾ ਥੋੜਾ ਜਿਵੇਂ ਪ੍ਰਿੰਟ ਵਿੱਚ ਦਿਸਦਾ।
ਹਾਂਜੀ, ਉਹੀ ਮੰਮੀ ਸੈਲਫ ਪ੍ਰਿੰਟ ਦੀ ਆ।
ਇੱਕ ਸੂਟ ਆਪਾਂ ਇਹ ਲਿਆਂਦਾ।
ਤੇ
ਤੇ ਸੋਹਣਾ ਜਿਹੜਾ
ਉਹ ਪਿੰਕ ਟੋਨ ਪੂਰੀ, ਇਹ ਥੋੜਾ ਗਾਜਰੀ ਟੋਨ ਕਰਦਾ, ਥੋੜਾ ਜਿਹਾ ਹਲਕਾ ਗਾਜਰੀ
ਹਾਂ, ਇਹ ਥੋੜਾ ਜਿਹਾ ਗਾਜਰੀ ਸ਼ੇਡ ਆ। ਇੱਕ
ਇਹ ਵਧੀਆ ਰੰਗ।
ਟੋਨ ਕਰਦਾ।
ਇਹ ਕਰੀਮ ਦਾ ਕਰਕੇ ਫਿਰ ਫਿੱਕਾ ਲੱਗਦਾ ਨਾ ਵਿੱਚ ਕਰੀਮ ਜਿਵੇਂ ਜ਼ਿਆਦੇ ਆ, ਇਸੇ ਲਈ ਇਹ ਥੋੜਾ ਜਿਹਾ ਫਿੱਕਾ ਲੱਗਦਾ।
ਪਰ ਉਹ ਸੋਹਣਾ ਲੱਗਦਾ ਪਿਆ।
ਹਾਂ, ਵਧੀਆ।
ਹਾਂ
ਸ਼ਾਇਦ ਫੋਨ 'ਚ ਇਹਦੀ ਵੀਡੀਓ 'ਚ ਕਲੀਅਰ ਨਾ ਆਵੇ, ਪਰ ਵੈਸੇ ਸੂਟ ਬਹੁਤ ਸੋਹਣਾ।
ਹਾਂ,
ਤੇ ਮੰਮੀ ਨੇ ਕਹਿਣਾ ਤੁਸੀਂ ਇੰਨਾ ਫਿੱਕਾ ਲੈ ਆਂਦਾ।
ਹਾਂ,
ਇੱਕ ਸੂਟ ਆ ਲਿਆਂਦਾ, ਇੱਕ
ਪੂਰਾ।
ਇਹ ਆਲ ਓਵਰ ਆ।
ਸੂਟ ਆ ਲਿਆਂਦਾ, ਇਹ ਆਲ ਓਵਰ ਹੀ ਆ।
ਹੂੰ
ਇਹ ਦੋ ਸੀਗੇ ਪਰ ਅਸੀਂ ਫਿਰ ਲਏ ਨਹੀਂ, ਮੈਂ ਕਿਹਾ ਇੱਕੋ ਜਿਹੇ ਹੋ ਜਾਣਗੇ।
ਫਿਰ ਅਸੀਂ ਕਿਹਾ ਇੱਕੋ ਜਿਹੇ ਕੀ ਪਾਉਣੇ ਆ, ਕਿਉਂਕਿ ਸਾਡੇ ਬਹੁਤ ਸੂਟ ਹੁੰਦੇ ਜਿਹੜੇ ਇੱਕੋ ਇੱਕੋ ਜਿਹੇ
ਹੂੰ।
ਇਹ ਇੱਕ ਹੀ ਲਿਆਂਦਾ ਇਹ।
ਹੁੰਦੇ ਆ। ਹੈ ਇਹ ਵੀ ਪਸ਼ਮੀਨੇ 'ਚ ਹੀ ਸੂਟ
ਹਾਂ, ਚੱਲ ਇਹਨਾਂ ਨੂੰ
ਇਹ ਜੇ ਮੈਂ ਸਿਲਾਈ
ਹੈ।
ਵੀ ਲੋੜ ਪਈ ਰਹਿੰਦੀ ਹੈ।
ਕਰਨਾ ਹੈ ਮੈਂ ਕਰ ਲੂੰ, ਜੇ ਸਰਬਜੀਤ ਨੇ ਕਰਨਾ ਹੋਇਆ ਇਹ ਕਰ ਲੂ। ਇੱਕ ਲਿਆਂਦਾ ਕੇਰਾਂ ਅਸੀਂ।
ਹਾਂ, ਸੋਹਣਾ ਹੈ।
ਇੱਕ ਲਿਆਂਦਾ। ਹਾਂ,
ਇੱਕ ਇਹਦੇ ਚ ਕਲਰ ਹੋਰ ਸੀ ਪਰ ਉਹ ਜ਼ਿਆਦਾ ਲੱਗਦਾ ਸੀ ਹਨਾ।
ਉਹ ਕਲਰ ਸੋਹਣਾ ਨਹੀਂ ਸੀ ਇਹਦਾ, ਠਾ ਜ਼ਿਆਦੇ ਆ।
ਹਾਂ, ਇਹਦਾ ਠਾਜਾ ਜ਼ਿਆਦਾ ਸੀ, ਉਹ ਵੀ ਫਿੱਕਾ ਪਰ ਉਹ ਸੋਹਣਾ ਨਹੀਂ ਲੱਗਦਾ ਸੀ।
ਜੇ ਆਪਾਂ ਲੈਣਾ ਹੋਇਆ ਮਤਲਬ ਦੁਪੱਟਾ ਥੋੜਾ ਡਾਰਕ ਲੈ ਸਕਦੇ ਆ ਜਾਂ ਟਾਈ ਡਾਈ
ਹਾਂ,
ਆਹ ਲੈ ਲਾ,
ਦੁਪੱਟਾ ਲੈ ਸਕਦੇ ਆ।
ਆਹ ਦੁਪੱਟਾ ਜਿਵੇਂ ਲੱਗ
ਫਿੱਕਾ ਲੈ ਲਾ ਜਾਂ
ਨਹੀਂ ਨਹੀਂ, ਆਹ ਦੁਪੱਟਾ ਲੱਗ ਜੂਗਾ, ਲੈਸ ਲੱਗ ਜੂਗੀ ਆਹ ਵਾਲੀ।
ਕੇ ਜਿਵੇਂ। ਹਾਂ,
ਸੋ ਇਹ ਫਿਰ ਸੂਟ ਆ ਜਿਹੜਾ ਉਹ ਗੂੜਾ ਗੂੜਾ ਲੱਗਣ ਲੱਗ ਜੂਗਾ।
ਵਧੀਆ ਬਣ ਜਾਣਾ। ਗੂੜਾ ਹੀ ਆ।
ਤੇ
ਇੱਕ ਆ ਲਿਆਂਦਾ ਆਪਾਂ ਕੁੜਤਾ ਪਜਾਮਾ। ਕੁੜਤੇ ਪਜਾਮੇ ਮੰਮੀ ਹੈ ਨਹੀਂ ਗੇ ਸਰਦੀਆਂ ਵਾਲੇ,
ਖਤਮ ਸੀਗੇ।
ਹੂੰ।
ਇਸੇ ਕਲਰ ਦੇ ਵਿੱਚ ਹੀ ਸੀ। ਫਿਰ ਅਸੀਂ ਇੱਕ ਹੀ ਲਿਆ, ਮੈਂ ਕਿ ਇੱਕੋ ਜਿਹੇ ਦੋ ਕੀ ਕਰਨੇ ਆ, ਰੰਗ ਹੋਰ ਹੈ ਨਹੀਂ ਸੀਗਾ।
ਆਹੋ। ਆਹੋ, ਚੱਲ ਠੀਕ।
ਕੱਪੜਾ ਸੋਹਣਾ।
ਜੇ ਤਾਂ ਰੰਗ ਕੱਪੜਾ ਬਹੁਤ ਸੋਹਣਾ ਆ ਦੇਖੋ, ਜਿਹੜੇ ਥੋੜੇ ਜਿਹੇ ਅੱਗੇ ਪਤਲੇ ਚ ਸੀ ਨਾ, ਕਹਿੰਦੇ ਸੀ ਉਹ ਪਏ ਆ, ਉਹ ਲੈ ਜਾਓ।
ਹਾਂ। ਆਹੋ। ਆਹੋ।
ਮੈਂ ਕਿਹਾ ਵੀ ਉਹ ਤਾਂ ਨਹੀਂ ਅਸੀਂ ਲੈਣੇਗੇ।
ਹਾਂ, ਚੱਲ ਆ ਸਵਾ ਲਾਂਗੇ।
ਤੇ ਮੈਂ ਕਿਹਾ ਗਰਮ ਸਾਨੂੰ ਤਾਂ ਗਰਮ ਚਾਹੀਦਾ, ਇਹਦੇ ਚ ਰੰਗ ਨਹੀਂ ਸੀ ਹੋਰ ਹੈਗੇ।
ਹੂੰ।
ਮੈਂ ਕਿਹਾ ਜੇ ਤਾਂ ਰੰਗ ਗ੍ਰੇ ਜਾਂ ਅਸਮਾਨੀ ਜਿਹਾ ਹੈਗਾ ਤਾਂ ਉਹ ਦੇ ਦਿਓ।
ਆਹੋ, ਜਿਵੇਂ ਅੱਗੇ ਕਾਲੇ ਜਿਹੇ ਪਾਉਂਦਾ ਹੁੰਦਾ।
ਹਾਂ, ਉਹ ਹੈ ਨਹੀਂ ਸੀ, ਇਸ ਲਈ ਫਿਰ ਇੱਕ ਹੀ ਲਿਆ।
ਹਾਂ।
ਮੈਂ ਕਿਹਾ ਇੱਕੋ ਜਿਹੇ ਤਾਂ ਦੋ ਕੀ ਕਰਨੇ ਆ, ਜੇ ਅੱਡੋ ਅੱਡ ਦੇ ਰੰਗ ਹੁੰਦੇ ਤਾਂ ਚੱਲ ਲੈ ਲੈਂਦੇ।
ਆਹੋ, ਚੱਲ ਫੇਰ ਲੈ ਆਵਾਂ। ਫੇਰ ਲੈ ਆਵਾਂਗੇ।
ਆ ਦੇਖੋ, ਇਹਨੂੰ ਤਾਂ ਲੱਗਾ ਪਿਆ ਜ਼ੁਕਾਮ ਇੱਧਰ।
ਆਹ ਰੰਗ ਸੋਹਣਾ।
ਇਹ ਕੁੜਤਾ ਪਜਾਮਾ ਆਪਾਂ ਲਿਆ ਡੈਡੀ ਵਾਸਤੇ, ਡੈਡੀ ਦਾ ਕੁੜਤਾ ਪਜਾਮਾ।
ਹਾਂ, ਇਹ ਡੈਡੀ ਦਾ ਕੁੜਤਾ ਪਜਾਮਾ। ਤੇ ਦੋ ਸੂਟ ਆ ਲਿਆਂਦੇ ਆ।
ਮੰਮੀ ਉਹਨਾਂ ਦੇ ਸੂਟ ਆ ਗਏ।
ਦੋ ਮੰਮੀਆਂ ਦੇ।
ਮੰਮੀ ਦੇ ਪੈਸੇ ਫੜਾਏ ਹੋਏ ਸੀਗੇ।
ਮੰਮੀ ਨੇ ਪੈਸੇ ਫੜਾਏ ਹੋਏ ਸੀ ਕਾਫੀ ਟਾਈਮ ਦੇ ਮੈਨੂੰ।
ਚੱਲ ਠੀਕ ਹੈ, ਸੋਹਣਾ ਹੈ। ਨਾ ਅੱਗੇ ਆ ਨਹੀਂ ਹੁੰਦੀ ਜੋਤੀ ਸਾਸ ਅਗੇ ਤੁਹਾਡੇ ਇੱਕੋ ਜਿਹੇ ਹੁੰਦੇ ਆ।
ਆ ਦੇਖੋ,
ਹੁਣ ਫੇਰ ਉਹਨੇ ਕਹਾ।
ਆ ਦੇਖੋ, ਇੱਕ ਆਹ ਥੋੜਾ ਜਿਹਾ ਹੀ ਫਰਕ ਆ ਬਸ ਇਹਨਾਂ ਦਾ।
ਉਹ ਥੋੜੀ ਜਿਹੀ ਪਿੰਕ ਟੋਨ ਕਰਦਾ,
ਹਾਂ।
ਹਾਂ, ਉਹ ਥੋੜਾ ਜਿਹਾ,
ਆ ਥੋੜਾ ਜਿਹਾ ਮਾਊਸ ਸ਼ੇਡ ਕਰਦਾ,
ਹਾਂ, ਰੰਗ ਦਾ ਫਰਕ ਆ। ਹੂੰ।
ਥੋੜਾ ਜਿਹਾ ਹੀ ਫਰਕ ਆ, ਜ਼ਿਆਦਾ ਹੀ ਨਹੀਂਗਾ।
ਪਰ ਪ੍ਰਿੰਟ ਸੋਹਣੇ
ਬਸ ਪ੍ਰਿੰਟ
ਹਾਂ।
ਸੀਗੇ।
ਪ੍ਰੁੰਟ ਸੇਮ ਆ। ਸਾਨੂੰ ਰੰਗ ਵੀ ਸੋਹਣੇ ਲੱਗੇ, ਪ੍ਰਿੰਟ ਸੋਹਣੇ ਲੱਗੇ, ਇਸੇ ਲਈ ਅਸੀਂ ਲੈ ਲਏ ਇਹ।
ਹਾਂ, ਚੱਲ ਵਧੀਆ।
ਦੋ ਸੂਟ ਆਪਾਂ ਇਹ ਲਿਆਂਦੇ ਆ।
ਦੋ ਸੂਟ ਇਹ ਲਿਆਂਦੇ ਆ, ਇੱਕ ਖਾਈ ਵਾਲੀ ਮੰਮੀ ਨੇ ਵਾਸਤੇ ਲਿਆ ਆਪਾਂ। ਮੰਮੀ ਕਹਿੰਦੇ ਸੀ ਕਿਉਂਕਿ ਨਾ ਉਹਨਾਂ ਤੋਂ ਬਾਜ਼ਾਰ ਆਇਆ ਨਹੀਂ ਜਾਂਦਾ ਇੰਨਾ, ਤੇ ਉਹ ਕਹਿ ਦਿੰਦੇ ਆ ਵੀ ਤੁਸੀਂ ਮੇਰੇ
ਹਾਂ, ਇੱਕ ਇੱਥੋਂ ਵਾਲੀ ਮੰਮੀ ਵਾਸਤੇ।
ਨਾ, ਇਹ
ਵਾਸਤੇ ਵੀ ਲੈ
ਮੰਮੀ ਡੈਡੀ ਦਾ ਤਾਂ
ਵਧੀਆ ਹੈ।
ਲਿਆ ਕਰੋ।
ਮੈਚਿੰਗ ਹੋ ਗਿਆ ਇੱਧਰ।
ਇੱਕੋ।
ਹਾਂ, ਮੰਮੀ ਡੈਡੀ ਦਾ ਸੂਟ ਮੈਚਿੰਗ ਹੋ ਗਿਆ।
ਕੁੜਤਾ ਪਜਾਮਾ ਜਿਵੇਂ ਸਲਵਾਰ ਹੁੰਦੀ ਆ ਨਾ, ਐ ਲੱਗਦੀ ਆ ਨਾ ਨਾਲ, ਜਿਵੇਂ ਪਲੇਨ ਸਲਵਾਰ ਹੁੰਦੀ ਆ ਇਹਦੇ ਨਾਲ।
ਹੂੰ।
ਆਹੋ ਲੈ।
ਇਹ ਮੈਨੂੰ ਲੱਗਦਾ ਜਿਹੜਾ ਉਦਣ ਮੈਂ ਸ਼ਾਲ ਲਿਆਂਦਾ ਮੰਮੀ ਦਾ, ਉਹ ਵੀ ਰਲ ਜਾਣਾ ਇਹਦੇ ਨਾਲ, ਮੈਨੂੰ ਲੱਗ ਰਿਹਾ ਵੀ ਸ਼ਾਇਦ।
ਹੂੰ, ਚੱਲ ਠੀਕ ਹੈ।
ਦੋ ਸੂਟ ਇਹ ਹੋ ਗਏ ਆਪਣੇ ਤੇ ਤਿੰਨ ਸੂਟ ਆਪਣੇ ਉਹ ਦੂਜੇ ਪ੍ਰਿੰਟਡ
ਸੋਹਣੇ ਆ ਕਹਿੰਦਾ।
ਅਸੀਂ ਲੈਣ ਗਈਆਂ ਸੀ ਵੈਸੇ ਥੋੜੇ ਜਿਹੇ ਕੱਪੜੇ,
ਹੋ ਗਏ।
ਤੇ ਲੈ ਲੈ ਜਾਂਦੇ।
ਫਿਰ ਕਿਆ, ਹੁਣ ਲੈ ਹੀ ਆਏ ਆ ਤੇ ਲੈ ਹੀ ਜਾਈਏ।
ਤਿੰਨ ਤਾਂ ਛੇ ਸੌ।
ਤੇ ਦੋ ਸੂਟ ਆਪਾਂ ਆਹ ਲਿਆਂਦੇ ਆ।
ਇਹ ਆ ਲਿਆਂਦੇ ਪਲੇਨ।
ਇਹ ਵੀ ਲਿਆਂਦੇ ਆ ਪਲੇਨ। ਇਹ ਜੇ ਵਰਕ ਖੁਦ ਕਰਨਾ ਹੋਇਆ ਤਾਂ ਖੁਦ ਕਰ ਲਾਂਗੇ, ਚਾਹੇ ਜੇ ਕਰਵਾਉਣਾ ਹੋਇਆ ਤਾਂ ਮਸ਼ੀਨ ਨਾਲ ਉਹ ਕਰਵਾ ਲਾਂਗੇ।
ਇਹ ਮੋਟਾ ਹੀ ਹੈ।
ਕਰਵਾ ਲਾਂਗੇ।
ਹਾਂ, ਮੋਟੇ 'ਚ ਹੀ ਆ।
ਹਾਂ, ਜਿਵੇਂ ਦੇ ਅੱਗੇ ਸੀ ਮੰਮੀ ਸਾਡੇ, ਜਿਵੇਂ ਦੇ ਅੱਗੇ ਨਹੀਂ ਸੀ ਸਾਡੇ ਸੂਟ, ਉਹ ਅਸੀਂ ਘਰੇ ਕੱਢੇ, ਉਵੇਂ ਦੇ
ਹੂੰ। ਆਹੋ।
ਆ ਜ਼ਿਆਦਾ ਮੋਟਾ ਲੱਗਦਾ ਆ, ਭਾਰਾ ਜ਼ਿਆਦਾ ਲੱਗਦਾ, ਪਤਾ ਨਹੀਂ ਰੰਗ ਦਾ ਕਰਕੇ ਆ।
ਹੀ ਆ। ਰੰਗ ਦਾ ਫਰਕ ਪੈ ਜਾਂਦਾ।
ਇਹ ਹੈਗਾ ਜੀ
ਹੈ ਤਾਂ
ਇਹ
ਰਾਮਟੈਕਸ ਦਾ
ਵੈਸੇ
ਰਾਮਟੈਕਸ ਦਾ ਪਸ਼ਮੀਨਾ।
ਪਸ਼ਮੀਨਾ। ਇਹ ਰਾਮਟੈਕਸ ਦਾ ਪਸ਼ਮੀਨਾ।
ਆਹ ਹੌਲਾ ਥੋੜਾ ਜਿਹਾ, ਮਾੜਾ ਜਿਹਾ ਫਰਕ ਹੈ।
ਹਾਂ, ਲੱਗਦਾ।
ਆਹ ਭਾਰਾ ਜ਼ਿਆਦਾ ਜਾਂ ਲੀੜਾ ਜ਼ਿਆਦਾ ਹੁਣ।
ਉਹ ਰਾਮਟੈਕਸ ਦਾ ਪਸ਼ਮੀਨੇ ਚ ਆ ਦੋਨੋਂ ਸੂਟ ਆਪਣੇ। ਆਪਣੇ ਅੱਗੇ ਜਿਹੜੇ ਸੂਟ ਸੀ ਉਹ ਏਕੇ ਟੈਕਸ ਦੇ ਪਸ਼ਮੀਨੇ ਦੇ ਸੀਗੇ।
ਉਹ ਏਕੇ ਟੈਕਸ ਦਾ ਪਸ਼ਮੀਨਾ ਸੀ, ਇਹ ਰਾਮਟੈਕਸ ਦਾ ਪਸ਼ਮੀਨਾ।
ਸੋਹਣਾ।
ਤੇ ਉਹ ਦੀਦੀ ਨੇ ਲਏ ਆ ਦੋ ਸਟਾਲ।
ਇਹ ਹੋਰ ਹੈ ਨਹੀਂ ਸੀ, ਬਸ ਤੁਹਾਨੂੰ ਦੱਸਿਆ ਸੀਜ਼ਨ ਆਫ ਕਰਕੇ ਹੁਣ ਸਭ ਕੁਝ ਖਤਮ ਕਰੀ ਬੈਠੇ ਆ ਦੁਕਾਨਾਂ ਵਾਲੇ। ਉਹ ਕਹਿੰਦੇ ਬਸ ਗਰਮੀ ਆ ਗਈ, ਹੁਣ ਗਰਮੀ ਵਾਲੇ ਕੱਪੜੇ ਆ ਗਏ।
ਇਹ ਕਹਿੰਦੇ ਮੈਨੂੰ ਵੀ ਲੈਣਾ।
ਆਹ ਫਿੱਕਾ ਜਿਹਾ ਹੈ।
ਇਹ ਰੰਗ ਮੰਮੀ ਇਹੀ ਸੀ, ਫਿਰ ਜ਼ਿਆਦੇ ਹੈ ਹੀ ਨਹੀਂ ਸੀ ਹੁਣ।
ਹੂੰ।
ਮੈਂ ਕਿਹਾ ਚੱਲ ਹੀ ਲੈ ਆ ਜਾਊਗਾ।
ਚਲੋ ਤਾਂ ਚੰਗਾ ਹੈ। ਗੂੜੇ ਸੂਟ ਨਾਲ ਤਾਂ ਇਹ
ਇੱਕ ਇਹ ਲਿਆਂਦਾ, ਇਹਦਾ ਇੱਕ
ਇਹ
ਵਧੀਆ।
ਸਾਈਡ ਜ਼ਿਆਦਾ ਹੀ ਫਿੱਕੀ ਆ।
ਦੋਨੋਂ ਸਟਾਲ ਹੀ ਲਏ ਆ।
ਹਾਂ, ਇੱਕ ਸਾਈਡ ਥੋੜਾ ਜਿਹਾ ਆਹ ਤੇ ਇੱਕ ਆਹ, ਬਸ ਘਰੇ ਲੈਣ ਨੂੰ ਲਿਆਂਦੇ ਆ ਤਾਂ ਦੋਨੇ।
ਆਹ ਤਾਂ ਵਧੀਆ ਗੂੜਾ।
ਭਾਰੇ ਸ਼ਾਲ ਪਤਾ ਲਏ ਨਹੀਂ ਜਾਂਦੇ। ਇੱਕ ਤਾਂ ਵੈਸੇ ਹੀ ਹੁਣ ਵੀ ਜਿਵੇਂ ਰੁੱਤ ਦਾ ਫਰਕ ਪੈ ਗਿਆ, ਕੂੰ ਵੀ ਮੈਥੋਂ ਲਏ ਨਹੀਂ ਜਾਂਦੇ, ਧੌਣ ਜੀ ਦੁਖਣ ਲੱਗ
ਹੂੰ।
ਹੂੰ।
ਜਾਂਦੀ ਭਾਰੇ ਸ਼ਾਲਾਂ ਨਾਲ।
ਆਹ ਮੋਟਾ ਬਹੁਤ ਆ ਕਿ ਇੱਕੋ ਜਿਹਾ ਹੀ ਆ।
ਹਾਂ, ਸੋਹਣਾ ਬਣਿਆ, ਹਰੇ ਵਾਲਾ ਵੀ ਬਹੁਤ ਸੋਹਣਾ ਬਣਿਆ
ਆਹ ਜ਼ਿਆਦਾ ਮੋਟਾ।
ਇਹ ਦੋ ਆਪਾਂ ਲਿਆਂਦੇ ਆ ਸਟਾਲ ਦੇ,
ਸਟਾਲ।
ਸੋਹਣੇ।
ਸਸਤੇ ਹੀ ਆ, ਘਰੇ ਲੈਣ ਵਾਲੇ ਆ, ਜ਼ਿਆਦੇ ਮਹਿੰਗੇ ਨਹੀਂ।
ਇਹ ਦੋਨੋਂ ਦੀਦੀ ਨੇ ਲਏ ਆ, ਮੇਰਾ ਨਹੀਂ ਇਹਨਾਂ ਚ ਕੋਈ ਵੀ ਗਾ।
ਤਾਂ ਤੂੰ ਵੀ ਲੈ ਲੈਂਦਾ ਨਾ।
ਮੈਂ ਉਧਰ ਹੋਰ ਦੁਕਾਨ ਤੋਂ ਲਿਆ, ਉੱਥੇ ਹੈ ਨਹੀਂ ਸੀ।
ਆਵੇ ਇਹਦਾ ਵੀ ਹੈਗਾ ਉਹ ਹੋਰ। ਅੱਜ ਅਸੀਂ ਅਲੱਗ-ਅਲੱਗ ਦੁਕਾਨਾਂ ਤੋਂ ਸ਼ਾਪਿੰਗ ਕੀਤੀ ਹੈ ਨਾ, ਇੱਕ ਤੋਂ ਫਿਰ ਸਾਰਾ ਕੁਝ ਮਿਲਿਆ ਨੀ।
ਅੱਜ ਤਾਂ ਅਸੀਂ ਤੁਰੀਆਂ ਹੀ ਆਈਆਂ, ਤੁਰੀਆਂ ਹੀ ਆਈਆਂ।
ਤੁਹਾਨੂੰ ਦੱਸਿਆ ਵਾ ਆਂਦੇ ਵੀ ਰੁੱਤ ਬਦਲ ਗਈ ਹੁਣ।
ਹੂੰ।
ਸ਼ਾਲ ਅਸੀਂ ਦੂਸਰੇ ਵੀ ਲੈਣੇ ਸੀ, ਮਹਿੰਗੇ ਸ਼ਾਲ ਵੀ ਲੈਣੇ ਸੀ, ਪਰ ਨਹੀਂ ਮਿਲੇਗੇ।
ਥੋੜਾ ਥੋੜੀਆਂ ਚੀਜ਼ਾਂ ਹੀ ਆ ਮੰਮੀ ਹਰੇਕ ਦੁਕਾਨ ਤੇ। ਮੈਂ ਆ ਲਿਆ
ਆਹ
ਆਹੋ, ਆਹ ਵੀ
ਮਸਟਰਡ।
ਲਿਆ ਸਰਬਜੀਤ ਨੇ।
ਛੋਟਾ ਹੀ ਹੈ।
ਹਾਂ,
ਲਿਆ ਤਾਂ ਛੋਟਾ ਹੀ ਆ। ਹਾਂ, ਇਹ ਮਸਟਰਡ ਟੋਨ ਦਾ, ਮਸਟਰਡ ਦਾ।
ਇਹ ਸਰਬਜੀਤ ਨੇ ਲਿਆ
ਇਹ ਵਾਲਾ ਸਟਾਲ ਮੈਂ ਲਿਆ।
ਤੇ ਅਸੀਂ ਇੱਕ ਆ ਲਿਆਂਦਾ।
ਇੱਕ ਅਸੀਂ ਸ਼ਾਲ ਲੈ ਕੇ ਆਈ ਆ, ਜੇ ਤਾਂ ਮੰਮੀ ਨੂੰ ਪਸੰਦ ਆ ਗਿਆ ਠੀਕ ਆ, ਨਹੀਂ ਦੀਦੀ ਆਂਦੀ ਸੀ ਮੈਂ ਲੈ।
ਪਸੰਦ ਆ ਗਿਆ ਤਾਂ ਠੀਕ ਹੈ, ਨਹੀਂ ਮੈਂ ਲੈ ਲੂੰਗੀ, ਫਿੱਕਾ ਹੀ ਆ।
ਬੜਾ ਮੁੱਖ ਮੈਂ।
ਨਹੀਂ ਤਾਂ ਮੈਂ ਲੈ ਲੂੰ ਫਿੱਕਾ। ਫਿੱਕੇ ਵੀ ਮੰਮੀ ਚੱਲਦੇ ਆ, ਜਦੋਂ ਤੁਹਾਡੇ ਪਸੰਦ ਹੋਇਆ, ਲੈਣਾ ਹੋਇਆ ਤਾਂ ਤੁਸੀਂ ਲੈ ਲਓ।
ਆਹੋ।
ਸਾਨੂੰ ਸੋਹਣਾ ਲੱਗਿਆ, ਅਸੀਂ ਲੈ ਲਿਆ।
ਸੋਹਣਾ ਲੱਗਾ ਚੱਲਦਾ,
ਆਹੋ, ਉਹ ਸੋਹਣਾ।
ਅਸੀਂ ਲੈ ਲਿਆ, ਸੋਹਣਾ ਲੱਗਿਆ ਕਰਕੇ। ਮੈਂ ਕਿਹਾ ਜੇ ਤਾਂ ਮੰਮੀ ਦੇ ਆ ਗਿਆ ਪਸੰਦ ਤਾਂ ਚੱਲ ਮੰਮੀ ਲੈ ਲਿਆ ਕਰਨਗੇ, ਨਹੀਂ ਤਾਂ ਫਿਰ ਲਿਆ ਹੀ ਜਾਊ।
ਚਲੋ।
ਕਿਉਂਕਿ ਕਿਤੇ ਨਾ ਕਿਤੇ ਹੀ ਜਾਣਾ ਹੀ ਪੈਂਦਾ।
ਹਾਂ, ਜਾਣਾ ਪੈਂਦਾ।
ਉਦਣ ਇੱਕ ਸ਼ਾਲ ਮੈਂ ਮੰਮੀ ਨੂੰ ਮੈਂ ਲਿਆ ਕੇ ਦਿੱਤਾ ਸੀ ਉੱਥੋਂ।
ਉਹ ਪਤਾ ਲੈ ਉਹਦੇ।
ਹਾਂ, ਉਹ ਹੋਰ ਚੀਜ਼ ਆ ਮੰਮੀ, ਇਹ ਹੋਰ ਚੀਜ਼ ਆ।
ਆਹ ਪਰ।
ਐ ਤਾਂ ਫਿਰ ਜਿਹੜੇ ਮੰਮੀ ਜਮਾ ਪਿਓਰ ਚ ਆਉਂਦੇ, ਉਹ ਜਮਾ ਹੀ ਪਤਲੇ ਹੁੰਦੇ ਆ।
ਉਹ ਆ ਚੀਜ਼ ਆ।
ਹੂੰ।
ਉਹ ਜਿਵੇਂ ਦਾ ਤੁਹਾਡਾ ਉਸ ਦਿਨ ਆਇਆ ਨਾ, ਉਹ ਆ ਚੀਜ਼ ਆ।
ਹੂੰ।
ਨਹੀਂ, ਜਿਵੇਂ ਕੱਪੜੇ ਦਾ ਵੀ ਫਰਕ ਹੁੰਦਾ, ਕੋਈ ਜਿਵੇਂ
ਆਹ ਮੋਟਾ।
ਹਾਂ।
ਗੋਲਾ ਟਾਈਪ ਹੁੰਦਾ, ਕੋਈ ਪਸ਼ਮ ਟਾਈਪ ਹੁੰਦਾ, ਅਲੱਗ-ਅਲੱਗ ਚੀਜ਼ ਹੁੰਦੀ ਆ ਇਹ।
ਹੂੰ।
ਆਹ ਬੱਚਾ ਮੈਂ ਤਾਂ।
ਇੱਕ ਸ਼ਾਲ ਆਪਾਂ ਇਹ ਲਿਆਂਦਾ।
ਇਹ ਲੋਈ ਵਾਂਗੂ ਆ, ਉਹ ਕਹਿ ਵੀ
ਚੱਲ ਸੋਹਣਾ ਲੋਈ।
ਹਾਂ, ਆਹ ਚੀਜ਼ ਉਹ ਆਂਦੇ ਸੀ, ਆਂਦੇ ਬੰਦੇ ਵੀ ਲਈ ਜਾਂਦੇ ਆ।
ਰਹੇ ਸੀ।
ਹੂੰ।
ਇਹ ਆਂਹਦੇ ਜਿਹੜਾ ਕੋਈ ਮਰਜ਼ੀ ਲੈ ਲਵੇ, ਉਹੀ ਆ।
ਚੱਲ ਵਧੀਆ, ਜਿਹੜਾ ਆ ਗਿਆ
ਆਹ ਸੂਟ ਮੈਂ ਆਪਦਾ ਲਿਆਂਦਾ ਬਦਲ ਕੇ।
ਦੀਦੀ ਆਪਦਾ ਸੂਟ ਚੇਂਜ ਕਰਾ ਲਿਆ ਹੈ।
ਕਿਹੜਾ ਵਟਾ ਲਿਆ?
ਜਿਹੜਾ ਅੱਗੇ ਦੀਦੀ ਨੇ ਲੈ ਕੇ ਹਾਂ, 2-3 ਮਹੀਨੇ ਬਾਅਦ ਸੂਟ ਚੇਂਜ ਕਰ ਲਿਆ।
ਜਿਹੜਾ ਪਿੱਛੇ ਜਿਹੇ ਲੈ ਕੇ ਆਂਦਾ ਸੀ, 2-3 ਮਹੀਨੇ ਹੋ ਗਏ ਸੀ ਮੈਨੂੰ ਲੱਗਦਾ ਉਹਨੂੰ ਲਿਆਂਦੇ ਨੂੰ।
ਭਾਈ ਚੰਗੇ ਆ।
ਭਾਈ ਚੰਗੇ ਆ ਤਾਂ ਹੀ।
ਭਾਈ ਚੰਗੇ ਹੀ ਆ ਜਿਹੜੇ ਕਰ ਲੈਂਦੇ, ਤਾਂ ਹੀ ਤਾਂ ਜਾਈਦਾ।
ਤਾਂ ਹੀ ਤਾਂ ਉੱਥੇ ਚਲੇ ਜਾਈਦਾ, ਭਾਈ ਚੰਗੇ ਆ ਤਾਂ।
ਲਓ ਵੀ, ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਸਾਰੀਆਂ ਭੈਣਾਂ ਇਵੇਂ ਜਿਹਦੇ ਸੀ, ਥੋੜਾ
ਉਹ ਕਹਿੰਦੀ ਕਿਹੜਾ ਰੰਗ ਆ ਜਿਹੜਾ ਮੋੜਿਆ ਸੀ?
ਇਵੇਂ ਜਿਹਦੇ ਸੀ, ਇਹਦੇ ਨਾਲ ਥੋੜਾ ਫਿੱਕਾ ਸੀ ਉਹ ਕਮੀਜ਼, ਥੋੜਾ
ਫਿੱਕਾ ਸੀ।
ਆਹ ਵਧੀਆ।
ਜ਼ਿਆਦਾ ਫਿੱਕਾ ਜਿਹਾ ਲੱਗਦਾ ਸੀ।
ਉਹ ਤੇ ਮਸ਼ੀਨੀ ਵਰਕ ਸੀ, ਇਹ ਸਾਰਾ ਹੈਂਡ ਵਰਕ ਦਾ।
ਹੂੰ, ਆਹੋ।
ਇਹ ਸਾਰੇ ਹੈਂਡ ਵਰਕ ਆ।
ਰੰਗ ਸੋਹਣਾ ਮੰਮੀ?
ਹਾਂ, ਸੋਹਣਾ
ਰੰਗ ਬਹੁਤ ਸੋਹਣਾ ਇਹਦਾ।
ਸੋਹਣਾ।
ਸੋਹਣਾ ਰੰਗ। ਉਹ ਵੀ ਆ ਵਧੀਆ ਬਣਿਆ।
ਇਹ ਟੈਬੀ ਤੇ ਆ।
ਸੋਹਣਾ ਰੰਗ ਢਿੱਲੋਂ ਸਾਹਿਬ।
ਸੋਹਣਾ ਮੰਦਰ।
ਇਹ ਟੈਬੀ ਤੇ ਆ।
ਆਹੋ, ਜੇ ਕੋਈ ਵਿਆਹ ਆਇਆ ਨਾਲ ਦੀ ਸ਼ਰਟ ਲੈ ਲਈ।
ਮੰਮੀ ਦੀ ਨਾਲ ਦੀ ਸ਼ਰਟ ਲੈ ਲਈ।
ਮੰਮੀ ਦੀ ਮੈਚਿੰਗ ਕਰ ਲਈ। ਢਿੱਲੋਂ ਸਾਹਿਬ ਪੱਗ ਤਾਂ ਬੰਨ੍ਹਦੇ ਨਹੀਂ ਕਿ ਪੱਗਾਂ ਦੀ ਮੈਚਿੰਗ ਹੁੰਦੀ ਹੈ।
ਹੋਰ ਫਿਰ ਪੱਗ ਨਹੀਂ, ਝੱਗੇ
ਹੈਂ,
ਪੱਗਾਂ ਦੀ ਮੈਚਿੰਗ ਹੁੰਦੀ ਆ, ਉਹ ਪੱਗ ਨਹੀਂ ਬੰਨ੍ਹਦੇਗੇ।
ਦੀ ਕੁੜਤੇ
ਪੱਗ ਬੰਨ੍ਹਦੇ ਨਹੀਂ ਗੇ।
ਇਹਦੇ ਨਾਲ ਜਿਹੜਾ ਸ਼ਰਟ ਆ ਉਹ ਹੈਗਾ ਟੈਬੀ ਦਾ, ਦੁਪੱਟਾ ਵੀ ਟੈਬੀ ਦਾ।
ਝੱਗੇ ਦੀ।
ਹਾਂ, ਦੁਪੱਟਾ ਵੀ ਟੈਬੀ ਦਾ ਹੀ ਆ।
ਮੈਂ ਉਹ ਤੇ ਦੁਪੱਟਾ ਵੇਖਿਆ ਨਹੀਂ।
ਜ਼ਿਆਦਾ ਤਾਂ ਨਾ ਮੈਨੂੰ ਚੁੰਨੀ ਦਾ ਹੀ ਜ਼ੋ ਮੰਮੀ, ਚੁੰਨੀ ਫਲਫੀ ਜੀ ਬਾਹਲੀ ਜ਼ਿਆਦੇ ਸੀ ਤੇ ਇੱਕ ਪਤਲਾ ਜਿਹਾ ਵੀ ਉਹ ਜ਼ਿਆਦਾ ਹੀ ਸੀ ਕੱਪੜਾ, ਕਮੀਜ਼ ਦਾ ਵੀ ਜ਼ਿਆਦਾ
ਹੂੰ।
ਇਹ ਟੈਬੀ ਤੇ ਆ
ਆਹ
ਪਤਲਾ ਸੀ, ਚੁੰਨੀ ਦਾ ਵੀ।
ਸਾਰਾ ਸੂਟ।
ਤਿਲਕਦੀ ਨਹੀਂ?
ਨਹੀਂ,
ਇਹ ਉਨੀ ਨਹੀਂ ਗੀ, ਇਹ ਧੋਤੇ ਤੋਂ ਹੋਰ ਵੀ ਜ਼ਿਆਦਾ ਜਿਵੇਂ ਸੌਫਟ ਹੋ ਜਾਣੀ ਆ।
ਇਹਦੇ ਦੁਪੱਟੇ ਨੂੰ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਵੀ ਆ।
ਹੂੰ ਹੂੰ ਹੂੰ।
ਹਾਂ,
ਉਹ ਤਾਂ ਸੋਹਣਾ ਬਣਿਆ।
ਮੈਨੂੰ ਚੁੰਨੀ ਦਾ ਹੀ ਸੀ ਉਹਦਾ, ਇੱਕ ਪਤਲੀ ਜੀ ਬਾਹਲੀ ਜ਼ਿਆਦਾ ਸੀ ਤੇ ਇੱਕ ਬਾਹਲੀ ਜ਼ਿਆਦਾ ਵੀ ਆ ਤਿਲਕਣੀ ਜੀ ਸੀਗੀ, ਇਸੇ ਲਈ ਮੈਂ ਵਾਪਸ ਕਰਿਆ।
ਦੇਖੋ ਜੀ, ਜ਼ਰੂਰ ਕਮੈਂਟ ਕਰਿਓ ਕਿਹੜੇ ਕਿਹੜੇ ਕੱਪੜੇ ਸੋਹਣੇ ਆ, ਕਿਹੜੇ ਕਿਹੜੇ ਨਹੀਂ ਸੋਹਣੇ।
ਨਹੀਂ, ਸੋਹਣਾ ਬਣਿਆ ਸੋ। ਸਾਰੇ ਹੀ ਸੋਹਣੇ ਆ ਹੁਣ ਜਿਹੜੇ ਹੈਗੇ। ਸੋਹਣੇ ਕਰਕੇ
ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਬਹੁਤ ਜ਼ਰੂਰੀ ਆ।
ਸੋਹਣੇ ਕਰਕੇ ਲਿਆਂਦੇ।
ਕਮੈਂਟ ਕਰਕੇ ਦੱਸਿਆ ਕਰੋ, ਫੇਰ ਹੀ ਸਾਨੂੰ ਪਤਾ ਲੱਗਦਾ ਵੀ ਤੁਹਾਨੂੰ ਜਿਹੜੀ ਵੀਡੀਓ ਕਿਵੇਂ ਦੀ ਲੱਗਦੀ ਆ।
ਸਾਨੂੰ ਪਤਾ ਲੱਗਦਾ, ਹਾਂ, ਕਿਵੇਂ ਦੀ ਲੱਗਦੀ ਆ, ਕਿੰਨੀ ਕੁ ਕੋਈ ਪਸੰਦ ਕਰ ਰਹੇ ਹੋ ਤੁਸੀਂ, ਕੀ ਕਮੀਆਂ ਕੀ ਨਹੀਂ
ਆ ਬਾਹਾਂ।
ਹਾਂ, ਇਹ ਬਾਂਹ ਦਾ, ਸਲਵਾਰ ਦਾ ਤਾਂ ਕੱਪੜਾ ਹੀ ਅਲੱਗ ਆ ਇਹਦਾ।
ਕਮੀਆਂ। ਇਹ ਬਾਂਹ ਦਾ ਮੰਮੀ।
ਹੂੰ, ਚੱਲ ਸੋਹਣਾ ਰੰਗ ਵੀ ਸੋਹਣਾ, ਵਿਆਹ ਢੰਗ ਚ ਬਣ।
ਬਹੁਤ ਸੋਹਣਾ ਸੂਟ ਆ।
ਉੱਥੇ ਹੋਰ ਰੰਗ ਲੱਗਦਾ ਸੀ ਇਹਦਾ, ਉਹ ਲਾਈਟਾਂ ਲੂਟਾਂ ਦਾ ਫਰਕ ਪੈ ਜਾਂਦਾ ਨਾ,
ਨਹੀਂ, ਬਹੁਤ ਸੋਹਣਾ।
ਹੂੰ।
ਉੱਥੇ ਹੋਰ ਹੀ ਲੱਗਦਾ ਸੀ ਥੋੜਾ ਜਿਹਾ ਜੰਗਾਲੀ ਜਿਹਾ।
ਹਾਂ, ਤੇ ਇਹ ਤੇ ਵਰਕ ਆ ਜਿਹੜਾ ਸਾਰਾ ਹੈਂਡ ਵਰਕ
ਹੈਂਡ
ਨਹੀਂ, ਇਹਦਾ ਹੋਰ
ਆ।
ਵਰਕ ਆ, ਹਾਂ।
ਹੈ ਰੰਗ ਦਾ ਕਰਕੇ।
ਜਿੰਨੇ ਤਾਂ ਆਪਾਂ ਕਹਿੰਦੇ ਆ ਨਾ ਆਪਾਂ ਸੂਟ ਲਿਆਉਣੇ ਦੁਕਾਨ ਤੋਂ, ਇੰਨੇ 'ਚ ਤਾਂ ਆਪਾਂ ਹੈਂਡ ਵਰਕ ਕਰਵਾਈਏ, ਇੰਨਾ ਵਰਕ ਤਾਂ ਕੋਈ ਕਰਕੇ ਨਹੀਂ
ਕਰਕੇ ਨਹੀਂ ਦੇਣਾਗਾ,
ਕਰਕੇ ਵੀ ਨਹੀਂ ਦੇਣਾ।
ਦਿੰਦਾ।
ਇੰਨੇ ਦਾ ਤੱਕ ਵਰਕ ਨਹੀਂ ਕਰਕੇ ਦੇਣਾਗਾ।
ਟੋਟਲੀ ਹੈਂਡ ਵਰਕ ਆ ਸਾਰਾ। ਆਹ ਵਾਲਾ ਇਹਦੇ 'ਚ ਮੋਤੀਆਂ ਦਾ ਕੰਮ ਹੋਇਆ ਵਿਆ।
ਹੂੰ, ਬਹੁਤ ਕੁਛ ਲਾਇਆ ਪਿਆ ਇਹ ਤਾਂ ਲੈ।
ਆ ਵੀ ਮੋਤੀ ਆ, ਸਿੱਪੀ ਲੱਗੀ ਸਾਰੀ, ਆ ਸਿੱਪੀ ਲੱਗੀ ਵੀ ਆ।
ਹੂੰ। ਕੱਟ ਦਾਣਾ, ਸਿੱਪੀ, ਮੋਤੀ, ਸਭ ਕੁਝ ਇਹਦੇ ਵਿੱਚ ਲੱਗਿਆ ਪਿਆ ਹੈ।
ਆਹ ਦੇਖੋ,
ਇਹੋ ਜਿਹਾ ਆਪਾਂ ਤਾਂ ਘਰੇ ਬਣਨਾ ਹੀ ਨਹੀਂ।
ਵਰਕ ਦੇ ਮੰਮੀ ਪੈਸੇ ਬਹੁਤ ਲੈ ਲੈਂਦੇ ਆ।
ਬਹੁਤ ਜ਼ਿਆਦਾ ਪੈਸੇ ਲੈਂਦੇ ਆ ਨਾ
ਹੂੰ, ਬਹੁਤ
ਆਹ ਦੇਖੋ,
ਜਦੋਂ ਕੱਢ ਕੇ ਦਿੰਦੇ ਆ।
ਸੋਹਣਾ।
ਸਾਰਾ ਸੂਟ ਜਿਹੜਾ ਉਹ ਹੈਂਡ ਦਾ ਕੰਮ ਆ ਇਹਦੇ ਤੇ ਸਾਰਾ।
ਆਹ ਮੋਤੀ ਜਿਹੇ ਲਾਏ ਆ ਮੋਤੀ।
ਉਹ ਮੋਤੀ ਆ, ਉਹ
ਹਾਂ।
ਹਾਂ, ਵਿੱਚ ਵਿੱਚ ਮੋਤੀ, ਵਿੱਚ ਸਿੱਪੀ ਹੈ, ਵਿੱਚ ਉਹ ਗੰਢਾਂ ਦੇ ਕੇ ਲਾਇਆ
ਸਿੱਪੀ ਲੱਗੀ ਆ ਮੰਮੀ।
ਹਾਂ, ਬਹੁਤ ਵਧੀਆ।
ਵਾ ਜਿਹੜਾ ਆਪਾਂ ਕਹਿੰਦੇ ਆ ਨੀਡਲ ਵਰਕ।
ਨੀਡਲ ਵਰਕ ਆ, ਥੋੜਾ ਜਿਹਾ ਟੱਚ ਦਿੱਤਾ ਵਿਆ। ਸਾਰਾ ਕੰਮ ਜਿਹੜਾ ਹੈਂਡ ਦਾ ਇਹਦੇ ਚ, ਬਹੁਤ ਸੋਹਣਾ ਸੂਟ ਬਣਿਆ ਵਿਆ।
ਬਸ
ਹਾਂ, ਇਹੀ ਸੀ ਨਾ।
ਆਹ ਤਾਂ ਮੈਨੂੰ ਲੱਗਦਾ ਆਹੀ ਰਹਿ ਗਏ। ਹਾਂ, ਇਹੀ ਹੈ ਬਸ। ਆਹ ਤਾਂ
ਸਾਨੂੰ ਆਪ ਨੂੰ ਨਹੀਂ ਪਤਾ ਅਸੀਂ ਕੀ ਕੀ ਲਿਆਈਆਂ।
ਇਨਰ ਤੇ ਸਿਲੈਕਸ ਆ ਤਾਂ ਬਸ।
ਇਹ ਅਸੀਂ ਤੁਰੀਆਂ ਆਉਂਦੀਆਂ, ਇੱਕ ਥੋੜੀ ਜਿਹੀ ਸ਼ਾਪਿੰਗ ਕਰ ਆਈਆਂ।
ਆਹੋ,
ਇਹ ਕਿਹਦੀ ਆ?
ਇਹ ਬਾਹਾਂ ਵਾਲਾ ਇਨਰ ਆ ਪੁੱਤ, ਜਿਵੇਂ ਡੈਡੀ ਉਹਨਾਂ ਦੇ ਨਹੀਂ, ਉਹਨਾਂ
ਹੂੰ, ਆਹੋ।
ਗਰਮ ਬਣਿਆ ਨਾ ਹੈ, ਬਾਹਾਂ ਵਾਲੀ ਆ ਵੇਖ।
ਨੇ। ਹਾਂ, ਨਹੀਂ ਨਹੀਂ,
ਬੜੀਆਂ ਨੇ ਪਾਉਣ ਨੂੰ ਕਿ ਬੰਦੇ ਵੀ ਪਾ ਸਕਦੇ।
ਬੰਦੇ ਵੀ ਪਾ ਸਕਦੇ, ਬੰਦਿਆਂ ਵਾਲੀ ਆ।
ਬੰਦਿਆਂ ਵਾਲੀ ਆ ਮੰਮੀ,
ਹੂੰ।
ਇਹ ਕਿਹਦੀ ਆ?
ਡੈਡੀ ਉਹਨਾਂ ਦੀ।
ਇੱਕ ਆ ਸਲੈਕਸ।
ਇੱਕ ਸਲੈਕਸ ਆ, ਉਹ ਸੂਟ ਆ ਮਤਲਬ ਕਿ ਪੂਰਾ।
ਹੂੰ।
ਆਹ ਵਧੀਆ ਨਿੱਘੀ ਸਾਰੀ।
ਤੇ ਇੱਕ ਆਪਾਂ ਆਹ ਲੈ ਕੇ ਆਏ ਆ। ਆਹ ਵੇਖੋ।
ਚੂੜੀ।
ਸਿਉਣਾ ਇੰਨਾ ਮਹਿੰਗਾ ਦੇਖੋ ਸਰਬਜੀਤ ਫਿਰ ਵੀ ਖਰੀਦ ਲਿਆਈ।
ਸਿਉਣਾ ਇੰਨਾ ਮਹਿੰਗਾ ਤੇ ਮੈਂ ਫੇਰ ਵੀ ਖਰੀਦ ਲਿਆਈ ਹਨਾ। ਆਹ ਦੇਖੋ,
ਆਹੋ।
ਇਹ ਲੈ ਕੇ ਆਏ ਆ। ਨਹੀਂ, ਇਹ ਨਾ ਆਪਣੇ ਉੱਥੇ ਇੱਕ ਸ਼ਾਪ ਆ ਫਿਰੋਜ਼ਪੁਰ, ਉਹ ਐਕਸਚੇਂਜ ਕਰ ਲੈਂਦੇ ਆ।
ਰੀਝ ਲੱਗਦਾ ਹੀ ਸਿਉਣਾ ਹੀ ਆ ਜਮਾਂ।
ਤੇ ਮੇਰੇ ਕੋਲ ਨਾ ਪੁਰਾਣੀਆਂ ਚੂੜੀਆਂ ਪਈਆਂ ਸੀ ਤੇ ਉਹਨਾਂ ਦਾ
ਉਹ ਵੀ ਸੋਹਣੀ ਬਣੀ।
ਉਹ ਖਰਾਬ ਜਿਹੀ ਹੋਈਆਂ ਪਈਆਂ ਸੀ।
ਰੰਗ ਬਹੁਤ ਖਰਾਬ ਹੋ ਗਿਆ ਸੀਗਾ ਉਹਨਾਂ ਦਾ, ਹੋਰ ਹੀ ਹੋ ਗਈਆਂ ਸੀ ਉਹ। ਸਿਉਣਾ ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਪਹੁੰਚ ਤੋਂ ਬਾਹਰ ਹੋਇਆ ਪਿਆ। ਤੇ ਵੈਸੇ ਵੀ ਡੇਲੀ ਰੂਟੀਨ 'ਚ ਪੈਂਦਾ ਨਹੀਂ ਹਨਾ।
ਹੂੰ।
ਤੇ ਇਹ ਨਾ ਖਰਾਬ ਹੋਈਆਂ ਪਈਆਂ ਸੀ ਉਹ ਮੇਰੀਆਂ ਚੂੜੀਆਂ, ਤੇ ਮੈਨੂੰ ਉਹ ਆਪਾਂ ਨੂੰ ਜਦੋਂ ਖਰਾਬ ਹੋ ਜਾਂਦੀ ਚੀਜ਼ ਫਿਰ ਆਪਾਂ ਨੂੰ ਐ ਹੁੰਦਾ ਵੀ ਉਹਦਾ ਕੀ ਕਰਨਾ, ਵੇਸਟ ਹੀ ਆ।
ਆਹ ਬੁਕਰਮ।
ਤੇ ਫਿਰ ਆਪਾਂ ਅੱਜ ਚੇਂਜ ਕਰਾ ਲਿਆਂਦੀ, ਮੈਂ ਆ ਲੈ ਆਈ।
ਚਲੋ ਵਧੀਆ ਰੀਝ ਬਣੀ।
ਤੇ ਇੱਕ ਆਪਣੇ ਤੋਂ ਨਾ ਕਿਸੇ ਨੇ ਮੰਗਵਾਏ ਸੀ, ਏਅਰਿੰਗਸ ਮੰਗਵਾਏ ਸੀ, ਉਹਨਾਂ ਨੂੰ ਲਿਆ ਕੇ ਦਿੱਤੇ ਆ। ਹਾਈ ਆ, ਹਾਂ ਹਾਈ ਆ,
ਇਹਦੇ 'ਚ ਹੀ ਆ। ਹੂੰ।
ਦਿਖਾ ਦਿਓ। ਇਹ ਕਿਸੇ ਨੇ ਆਪਣੇ ਤੋਂ ਮੰਗਵਾਏ ਸੀਗੇ ਤੇ ਉਹਨਾਂ ਵਾਸਤੇ ਲੈ ਕੇ ਆਏ ਆਪਾਂ। ਬਹੁਤ ਸੋਹਣੇ ਬਣੇ ਆ ਇਹ ਵੀ।
ਆਹੋ, ਚੂੜੀ ਆ।
ਤੇ ਆਹ ਦੇਖੋ,
ਸੋਹਣੇ ਬਣੇ।
ਪਿੱਛੇ ਹੱਥ ਕਰਕੇ ਦਿਖਾ ਦਿਓ।
ਵਧੀਆ।
ਹਾਂ, ਆਹ ਦੇਖੋ। ਛੋਟੇ ਛੋਟੇ ਬਣੇ ਹੋਏ ਆ ਦੇਖੋ।
ਇਹਦੇ ਉੱਤੋਂ ਦੀ ਹਾਂ ਹਾਂ ਸੀ।
ਸਿੱਧੇ ਕਰ ਦੋ। ਹਾਂ, ਬਹੁਤ ਸੋਹਣੇ ਬਣੇ ਆ।
ਇਹ ਵਟਾ ਕੇ ਕਿਸੇ ਨੇ ਲਿਆਂਦਾ ਕਿ ਊਂ ਹੀ ਲਿਆ?
ਹਾਂ, ਬਦਲ ਕੇ ਲਿਆਂਦੇ ਆ।
ਵਟਾ ਕੇ ਹੀ ਲਿਆਂਦੇ ਆ, ਬਦਲ ਕੇ ਹੀ।
ਹੂੰ।
ਦੀਦੀ ਨੇ ਫੜਾਏ ਸੀ, ਸੁਖਵੀਰ ਨੇ।
ਅੱਛਾ। ਹਾਂ,
ਉਹ ਸਾਡੇ ਵੇਖੇ ਸੀਗੇ, ਉਹ ਪਹਿਲਾਂ ਵਾਲੇ ਸੀ ਉਹਨਾਂ ਦੇ ਵੱਡੇ ਵੱਡੇ ਜੇ, ਤੇ ਉਹ ਉਹਨਾਂ ਨੇ ਮੈਨੂੰ ਕਾਫੀ ਟਾਈਮ ਦਾ ਫੜਾਇਆ ਹੋਇਆ ਸੀ।
ਜਿਵੇਂ ਕਈ ਜਿਵੇਂ ਰਿਵਾਜ ਲੰਘ ਜਾਂਦਾ ਪਹਿਲਾਂ ਤੇ ਉਹ ਖਰਾਬ ਜਿਹੇ ਹੋ ਜਾਂਦੇ ਆ, ਉਹ ਇੰਨਾ ਵੀ ਬਦਲ ਲੈਂਦੇ ਆ।
ਇੱਕ ਜਦੋਂ ਤੂੰ ਫਿਰੋਜ਼ਪੁਰ ਗਈ ਨਾ, ਮੈਨੂੰ ਵੀ ਵਟਾ ਕੇ ਲਿਆ ਦੀ ਇਹ।
ਚਲੋ ਵਧੀਆ।
ਤੇ ਫਿਰ ਆਪਾਂ ਅੱਜ ਗੇੜਾ ਉਧਰ ਗੇੜਾ ਅੱਜ ਲੱਗਾ ਬਾਜ਼ਾਰ ਵਾਲੇ ਪਾਸੇ, ਅੱਜ ਫਿਰ ਤੁਰ ਕੇ ਗਈਆਂ ਉਧਰ, ਕਾਫੀ ਵਾਟ ਬਣ ਜਾਂਦੀ ਆ।
ਅੱਜ ਬਾਜ਼ਾਰ 'ਚ ਫਿਰ ਅਸੀਂ ਗਈਆਂ ਉਧਰ, ਮੈਂ ਕਿਹਾ ਚੱਲ ਆਉਂਦੇ ਹੋਏ। ਆ ਲਿਆਂਦੀ ਬਕਰਮ ਦੋ।
ਤੇ ਆਹ ਆਪਾਂ ਬੁਕਰਮ ਦੇ ਦੋ ਰੋਲ ਲਿਆਂਦੇ। ਤਾਂ ਟੇਲਰਾਂ ਦਾ ਤੁਹਾਨੂੰ ਪਤਾ ਹੀ ਹੈ, ਸਮਾਨ ਚੱਲਦਾ ਹੀ ਰਹਿੰਦਾ, ਇਹ ਤਾਂ ਪੂਰਾ ਹੀ ਨਹੀਂ ਆਉਂਦਾ, ਇਹ ਤਾਂ ਚੱਲਦਾ ਹੀ ਰਹਿੰਦਾ।
ਪੂਰਾ ਹੀ ਨਹੀਂ ਆਉਂਦਾ ਹੈਗਾ, ਇਹ ਵੀ ਪੂਰਾ ਹੀ ਨਹੀਂ ਆਉਂਦਾ ਹੈਗਾ। ਬਸ
ਚਲੋ।
ਬਸ ਇਹੀ ਚੀਜ਼ਾਂ ਲਿਆਂਦੀਆਂ ਆਪਾਂ।
ਹੋ ਗਏ ਝੋਲੇ ਖਾਲੀ।
ਹੋ ਗਏ ਝੋਲੇ ਖਾਲੀ, ਤਿੰਨ ਚਾਰ ਝੋਲੇ ਭਰ ਕੇ ਲਿਆਏ ਸੀ, ਇੰਨੇ ਪੈਸੇ ਲਾਏ ਜਾਂਦੇ ਤੇ ਆਹ ਚੀਜ਼ਾਂ ਆਪਾਂ ਲਿਆਂਦੀਆਂ।
ਬਹੁਤ ਸਾਰੇ ਪੈਸੇ ਲਾਏ ਜਾਂਦੇ ਦੇਖੋ।
ਬੀਬੀਆਂ ਦਾ ਸੂਟਾਂ ਨਾਲ ਉਹ ਨਹੀਂ ਹੁੰਦਾ ਹਨਾ।
ਤੇ ਬੀਬੀਆਂ ਕਰਨ ਵੀ ਕੀ ਫਿਰ, ਬੀਬੀਆਂ ਨੂੰ ਵਿਆਹ ਵਾਸਤੇ ਹੋਰ ਚਾਹੀਦਾ, ਭੋਗਾਂ ਵਾਸਤੇ ਹੋਰ ਚਾਹੀਦੇ ਆ, ਘਰੇ ਹੋਰ ਚਾਹੀਦੇ ਆ, ਜੇ ਕਿਸੇ ਦੁੱਖ ਸੁੱਖ 'ਚ ਜਾਣਾ ਤਾਂ ਹੋਰ ਚਾਹੀਦੇ ਆ।
ਕਿਵੇਂ? ਘਰੇ ਹੋਰ ਚਾਹੀਦੇ ਆ।
ਦੇਖੋ ਜੀ,
ਬੰਦਿਆਂ ਦਾ ਤਾਂ ਇੱਕ ਕੁੜਤੇ ਪਜਾਮੇ ਨਾਲ ਹੀ ਸਰ ਜਾਂਦਾ।
ਸੋ ਵੀਡੀਓ ਨੂੰ ਜਰੂਰ ਲਾਈਕ ਕਰਿਓ ਤੇ ਦੱਸਿਓ ਕਮੈਂਟ ਕਰਕੇ ਕਿ ਕਿਹੋ ਜਿਹੀ ਲੱਗੀ ਆਪਣੀ ਸ਼ਾਪਿੰਗ ਹਨਾ। ਭੈਣ ਭਰਾਵਾਂ ਨੇ ਕਹਿਣਾ ਤੀਜੇ ਦਿਨ ਸ਼ਾਪਿੰਗ ਕਰਨ ਜਾਂਦੀ ਹੈ। ਪਹਿਲਾਂ ਤਾਂ ਭਰਾਵਾ ਜਾਣੀਆਂ ਹੀ ਤਿੰਨ ਆ ਘਰੇ ਲੀੜੇ ਪਾਉਣ ਹਨਾ, ਜੇ ਇੰਨ ਜਾਣੀਆਂ ਫਿਰ ਚਾਹੀਦੇ ਤਾਂ ਹੈਗੇ ਹੀ ਲੀੜੇ।
ਸਹੀ ਗੱਲ ਆ, ਹਾਂ।
ਬਾਕੀ ਸਾਥੋਂ ਕਈ ਵਾਰੀ ਕੋਈ ਮੰਗਾ ਵੀ ਲੈਂਦਾ ਵੀ ਭੈਣ ਤੂੰ ਗਈ ਮੈਨੂੰ ਵੀ ਲਿਆ ਦੀ।
ਨਹੀਂ ਨਾ, ਹੁਣ ਫਿਰ ਪੂਰਾ ਫਰਕ ਹੋਊਗਾ।
ਤਾਂ ਹੀ ਤਾਂ ਮੈਂ ਨਾਲੇ ਹੁਣ ਆਪਦੇ ਜਿਹੜੇ ਉਹ ਫਿਰ ਗਰਮੀ 'ਚ ਹੀ ਸਿਉਂਤੇ ਜਾਣੇ ਆ।
ਫਿਰ ਹੁਣ ਜਦੋਂ ਥੋੜਾ ਜਿਹਾ ਘਟ ਜਾਂਦਾ, ਫਿਰ ਆਪਦੇ ਕੋਲੇ ਕਸ ਘਟ ਜਾਂਦੀ।
ਮੈਂ ਕਿਹਾ ਆਪਦੇ ਸਿਆਲ ਦਾ ਫਿਕਰ ਨਾ ਰਹੂਗਾ।
ਨਾਲੇ ਗਰਮੀ 'ਚ ਹੀ ਸਿਉਂਤੇ ਜਾਂਦੇ ਆ, ਗਰਮੀ 'ਚ ਹੀ ਸਿਉਂਤੇ ਜਾਂਦੇ ਆ ਆਪਣੇ। ਜੋ ਸਿਆਲਾਂ 'ਚ ਤਾਂ ਫਿਰ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਜਾਂਦਾ, ਫਿਰ ਲੀੜੇ ਆਉਣ ਲੱਗ ਜਾਂਦੇ, ਫਿਰ ਆਪਦੇ ਤਾਂ ਉੱਥੇ ਹੀ ਪਏ ਰਹਿ ਜਾਂਦੇ ਆ।
ਵਧੀਆ, ਸਾਡੇ ਤਾਂ ਆਪ ਸੋਹਣੇ।
ਸਾਨੂੰ ਸੋਹਣੇ ਲੱਗੇ ਤਾਂ ਹੀ ਲਏ।
ਚਮਕੀ ਜਾਂਦੇ ਆ।
ਉਹ ਮੰਮੀ ਜਿਹੜਾ ਸਾਨੂੰ ਸੋਹਣਾ ਲੱਗਦਾ।
ਜਿਹੜਾ ਸਾਨੂੰ ਲੀੜਾ ਸੋਹਣਾ ਲੱਗੇ ਉਹੀ ਲਈਦਾ।
ਦੋ ਦੁਕਾਨਾਂ ਛੱਡ ਕੇ ਖਰੀਦਣਾ ਪਵੇ ਫਿਰ, ਜ਼ਰੂਰੀ ਨਹੀਂ ਵੀ ਇੱਕ ਦੁਕਾਨ ਤੇ ਜਿੱਥੇ ਬੈਠੇ
ਨਹੀਂ, ਸੋਹਣਾ ਬਣਿਆ ਡਿਜ਼ਾਈਨ ਵੀ ਸੋਹਣਾ।
ਐਵੇਂ ਤਾਂ ਕਦੇ ਆਪਾਂ ਖਰੀਦਿਆ ਹੀ ਨਹੀਂ ਲੀੜਾ, ਤਾਂ ਹਮੇਸ਼ਾ ਵੇਖ ਕੇ ਹੀ ਲਈਦਾ, ਭਾਵੇਂ ਇੱਕ ਦੋ ਦੁਕਾਨਾਂ ਨਾ ਪਸੰਦ ਆਵੇ।
ਆਪਾਂ ਜ਼ਿਆਦਾ ਮਹਿੰਗਾ ਵੀ ਨਹੀਂ ਖਰੀਦਦੇ ਤੇ ਪਰ ਕਦੇ ਬਾਹਲਾ ਮਾੜਾ ਵੀ ਨਹੀਂ ਇਹ ਨਹੀਂ ਆਪਾਂ ਵੇਖਿਆ ਵੀ ਇਹਦਾ ਰੇਟ ਜ਼ਿਆਦਾ, ਆਪਾਂ ਇਹੀ ਕੱਪੜਾ ਖਰੀਦਣਾ।
ਮਾੜਾ ਵੀ ਨਹੀਂ ਲਿਆ, ਹਾਂ।
ਅਸੀਂ ਕੱਪੜਾ ਵੇਖ ਕੇ ਖਰੀਦਦੇ।
ਅਸੀਂ ਕੱਪੜਾ ਵੇਖਦੀਆਂ ਹੁੰਦੀਆਂ।
ਉਹਦਾ ਭਾਵੇਂ ਰੇਟ ਘੱਟ ਹੀ ਹੋਵੇ ਪਰ ਚੀਜ਼ ਸੋਹਣੀ ਹੋਵੇ, ਕੱਪੜਾ ਹੰਢਣ ਵਾਲਾ ਹੋਵੇ।
ਰੇਟ ਚਾਹੇ ਉਹ 100 ਵਾਲੀ ਚੀਜ਼ ਹੈ ਤੇ ਚਾਹੇ 200 ਵਾਲੀ, ਆਪਾਂ ਚੀਜ਼ ਦੀ ਕੁਆਲਿਟੀ ਵੇਖਦੇ ਹੁੰਦੇ ਆ ਵੀ ਕੀ ਆ।
ਸੋਹਣੀ ਕਿਹੜੀ ਆ। ਪਰ ਰੇਟ ਕਦੇ ਨਹੀਂ ਵੇਖਿਆ ਵੀ ਇਸ ਚੀਜ਼ ਦਾ ਰੇਟ ਜ਼ਿਆਦਾ, ਆਪਾਂ ਇਹੀ ਖਰੀਦਣੀ ਆ।
ਉਹ ਕਦੇ ਨਹੀਂ ਲਿਆ।
ਬਜਟ ਦੇ ਵਿੱਚ ਰਹਿ ਕੇ ਸ਼ਾਪਿੰਗ
ਬਜਟ ਦੇ ਵਿੱਚ ਰਹਿ ਕੇ, ਹਾਂ, ਸ਼ਾਪਿੰਗ ਕਰੀਦੀ ਆ।
ਓਨਾ ਕੁ, ਪਰ ਚੀਜ਼ ਵਧੀਆ ਹੀ ਖਰੀਦਦੇ ਹੁੰਦੇ ਆ।
ਬਾਕੀ ਸਿਰੇ ਆਪਣੀ ਖਰੀਦੀ, ਜਿਵੇਂ ਹੁਣ ਮੰਮੀ ਹੋਣਾਂ ਦੇ ਸੂਟ ਜ਼ਿਆਦਾਤਰ ਅਸੀਂ ਲੈ ਕੇ ਆਉਂਦੀਆਂ।
ਹਾਂ, ਮੰਮੀ ਦੇ ਮੰਮੀ ਦੇ ਪਸੰਦ
ਇਹਨਾਂ ਨੇ ਕਦੇ ਨਹੀਂ ਕਿਹਾ ਗਾ ਵੀ ਤੁਸੀਂ ਸਾਡੇ ਵਾਸਤੇ ਇਹ ਕੀ ਲੈ ਆਈਆਂ, ਕਿਉਂਕਿ ਆਪਾਂ ਆਪ ਹੀ ਆਪਦੇ ਹਿਸਾਬ ਨਾਲ ਉਨੀ ਚੀਜ਼ ਖਰੀਦ। ਮੰਮੀ ਹੋਣਾਂ ਵਾਸਤੇ ਅੱਜ ਸਾਨੂੰ ਸਭ ਤੋਂ ਸੋਹਣੇ ਆਹ ਸੂਟ ਲੱਗੇ ਸੀ, ਸੋ ਅਸੀਂ ਤੇ ਉਹ ਵੇਖਣ ਮੰਮੀ ਹਾਂ ਹੋਰ ਵੀ ਵੇਖੇ ਸੀ।
ਹੋਰ ਵੀ ਰੰਗ ਵਿਖਾਉਂਦੇ ਸੀ, ਅਸੀਂ ਕਿਹਾ ਪਰ ਨਹੀਂ ਜਿਹੜਾ ਨਹੀਂ ਚੰਗਾ
ਇੱਕ ਮੰਮੀ ਅੱਜ ਉਹਨਾਂ ਨੇ ਫਿਰ ਪੀਚ ਹੀ ਵਿਖਾਇਆ ਸੀ ਤੇ ਅਸੀਂ ਕਹਿ ਨਹੀਂ ਲੈਣਾ।
ਅਸੀਂ ਕਹਿੰਦੇ ਨਾਲ ਦਾ ਸਾਡੀ ਮੰਮੀ ਕੋਲੇ ਪਹਿਲਾਂ ਹੀ ਬਹੁਤ ਆਏ ਰੰਗ ਤਾਂ, ਗਰਮੀ ਵਾਲੇ ਵੀ ਆ, ਸਿਆਲ ਵਾਲੇ ਵੀ।
ਸਾਰੇ ਭੈਣ ਭਰਾ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿਹੋ ਜਿਹਾ ਲੱਗਾ ਆਪਣੇ ਹਨਾ ਸ਼ਾਪਿੰਗ, ਕਿਵੇਂ ਦੇ ਲੱਗੇ ਆਪਣੇ ਵਲੌਗ। ਜਿਹੜੇ ਭੈਣ ਭਰਾ ਆਪਣੇ ਵਲੌਗਾਂ ਨੂੰ ਪਿਆਰ ਕਰਦੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਤੁਹਾਡੇ ਪਿਆਰ ਨਾਲ ਹੀ ਆਪਾਂ ਅੱਗੇ ਅੱਗੇ ਵਧ ਰਹੇ ਹਾਂ। ਤੇ ਚਲੋ ਵੀ ਕੱਲ ਨੂੰ ਆਪਾਂ ਨਵੇਂ ਵਲੌਗ ਨਾਲ ਮਿਲਦੇ ਹਾਂ। ਤੇ
ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਚਲੋ ਵੀ ਬਾਏ ਬਾਏ।
ਹੋ ਗਿਆ।